ਇੰਡੀਅਨ ਡੈੱਡ ਹਾਊਸ ਨੇ ਅੰਕੜੇ ਜਾਰੀ ਕੀਤੇ ਆ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ 6 ਤੋਂ 8 ਕਰੋੜ ਮੌਤਾਂ ਜਿਹੜੀਆਂ ਉਹ ਹੋਈਆਂ, ਜਿਹੜੀਆਂ ਅਨਨੈਚੁਰਲ ਲੱਗਦੀਆਂ, ਪਿਛਲੇ ਸਾਲ ਹੈ ਨਹੀਂ ਸੀ ਤੇ ਐਤਕੀ ਹੈਗੀਆਂ। 6 ਤੇ 8 ਕਰੋੜ ਦੀ ਐਵਰੇਜ 7 ਕਰੋੜ ਬਣਦੀ ਹੈ ਵੀ 7 ਕਰੋੜ ਮੌਤ ਹੋਈ ਹੈ। ਉਹਦੇ ਤੇ ਵਰਲਡ ਵਾਈਡ ਡਾਕਟਰਾਂ ਦੇ ਕੀ ਬਿਆਨ ਹੈ? ਉਹ ਕਹਿੰਦੇ ਇਹਨਾਂ ਦੇ ਬੋਡੀ ਦੇ ਵਿੱਚ ਕੋਈ ਬਿਮਾਰੀ ਲੌਂਗ ਟਾਈਮ ਤੋਂ ਜਾਂ ਪਿਛਲੇ ਕੁਝ ਸਮੇਂ ਤੋਂ ਚੱਲਦੀ ਨਹੀਂ ਪਾਈ ਗਈ। ਇਹਨਾਂ ਡੈੱਡ ਬੋਡੀਆਂ ਦੇ ਵਿੱਚ ਇੱਕ ਸਿੰਪਟਮ ਸੀਗਾ ਵੀ ਕਹਿਣ ਦਾ ਭਾਵ ਉਹਨਾਂ ਡੈੱਡ ਬੋਡੀਆਂ ਦੇ ਵਿੱਚ ਇੱਕ ਗੱਲ ਸੇਮ ਪਾਈ ਗਈ ਹੈ। ਉਹ ਕੀ ਸੀ ਵੀ ਇਹਨਾਂ ਦੇ ਬਲੱਡ ਦੇ ਵਿੱਚ ਰੇਜ਼ਰ ਬਲੇਡ ਪਾਏ ਗਏ ਆ। ਕੰਬ ਗਈ ਨਾ ਆਤਮਾ ਸੁਣ ਕੇ। ਰੇਜ਼ਰ ਬਲੇਡ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਸੂਖਸ਼ਮ ਕਣ ਹੈ, ਜਿਵੇਂ ਪਾਣੀ ਦੇ ਸੂਖਸ਼ਮ ਕਣ ਹੁੰਦੇ ਆ, ਕਣ ਹੈ ਜਿਹੜੇ ਉਹ ਤੈਰਦੇ ਪਏ ਆ ਤੁਹਾਡੇ ਬਲੱਡ ਦੇ ਵਿੱਚ। ਉਹਦਾ ਮਤਲਬ ਕੀ ਹੈ ਵੀ ਜਦੋਂ ਇਸ ਬੰਦੇ ਨੇ ਗੁੱਸਾ ਕੀਤਾ, ਜਦੋਂ ਇਸ ਬੰਦੇ ਨੇ 10 ਮਿੰਟ ਮਿਹਨਤ ਵਾਲਾ ਕੰਮ ਕੀਤਾ, ਜਿਨ੍ਹਾਂ ਨੂੰ ਲੱਗੀਆਂ ਵੈਕਸੀਨ, 10 ਮਿੰਟ ਉਹਦੀ ਬੀਟ ਵੱਧ ਗਈ ਜਾਂ 10 ਮਿੰਟ ਉਹ ਗਰਮੀ ਵਾਲੀ ਥਾਂ ਤੇ ਖੜ੍ਹ ਗਿਆ, ਠੀਕ ਹੈ, ਉਹ ਜਦੋਂ ਵੀ ਉਹਦਾ ਬਲੱਡ ਸਰਕੂਲੇਸ਼ਨ ਹਾਈ ਹੋਇਆ ਤੇ ਇਹ ਬਲੇਡ ਆ ਜਿਹੜੇ ਤੁਹਾਡੇ ਦਿਮਾਗ ਨੂੰ ਕੱਟ ਦੇਣਗੇ। ਉਸੇ ਟਾਈਮ ਹੀ ਤੁਹਾਡੇ ਕੋਲ ਆਖਰੀ ਮੌਕਾ ਸੀ ਜ਼ਿੰਦਗੀ ਜਿਉਣ ਦਾ, ਜਿਹੜਾ ਤੁਸੀਂ ਗਵਾ ਲਿਆ ਗੁੱਸਾ ਕਰਕੇ। ਹੁਣ ਅਗਲੀਆਂ ਜਿਹੜੀਆਂ ਵੈਕਸੀਨਾਂ ਤੁਹਾਡੇ ਦੇਸ਼ ਦੇ ਵਿੱਚ ਆਈਆਂ, ਠੀਕ ਹੈ, ਉਹ ਜਿੱਥੋਂ ਜਿੱਥੋਂ ਲੈਬ ਤੋਂ ਲੈਬ ਟੈਸਟ ਦੇ ਵਿੱਚੋਂ ਲੰਘਦੀਆਂ ਪਈਆਂ ਨਾ, ਤੇ ਜਿਹੜੇ ਜਿਹੜੇ ਉੱਥੇ ਸਪੈਸ਼ਲਿਸਟ ਕੰਮ ਕਰਦੇ ਪਏ ਡਾਕਟਰ ਜਿਹੜੇ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਵਰਤੀਆਂ ਕੀਤੇ ਜਾਣੀਆਂ, ਤੇ ਉਹ ਸਮੇਂ-ਸਮੇਂ ਤੇ ਆਪਦੀ ਜਾਨ ਤੇ ਖੇਡ ਕੇ, ਆਪਦੇ ਪਰਿਵਾਰ ਨੂੰ ਦਾਅ ਤੇ ਲਾ ਕੇ ਤੁਹਾਡੇ ਲਈ ਉਹ ਵੀਡੀਓ ਜਿਹੜੀਆਂ ਪਬਲਿਕ ਕਰਦੇ ਪਏ ਆ, ਆਪਦੀ ਜਾਨ ਨੂੰ ਦਾਅ ਤੇ ਲਾਈ ਬੈਠੇ ਆ। ਕਾਹਦੇ ਲਈ? ਤੁਹਾਡੇ ਲਈ, ਠੀਕ ਆ। ਤੁਸੀਂ ਘੱਟੋ ਘੱਟ ਵੇਖ ਤਾਂ ਲਓ ਵੀ ਉਹ ਵੈਕਸੀਨਾਂ ਦੇ ਵਿੱਚ ਕੀ ਹੈ, ਤੇ ਤੁਹਾਡੀ ਆਤਮਾ ਜਿਹੜੀ, ਆਤਮਾ ਦੀ ਵੀ ਆਤਮਾ ਕੰਬ ਜੂਗੀ ਵੀ ਇਹ ਸਾਡੇ ਲੱਗਣੀ ਹੈ। ਤੁਹਾਡੇ ਦੇਸ਼ 'ਚ 1.6 ਬਿਲੀਅਨ ਆ ਗਈਆਂ। ਤੁਹਾਨੂੰ ਕਹਿੰਦੇ ਸਮੇਂ ਤੇ ਜਾਗ ਜਾਓ, ਅਸੀਂ ਜਗਾਉਂਦੇ ਪਏ ਹਾਂ, ਜਾਗ ਜਾਓ। ਕਬੂਤਰ ਦੇ ਅੱਖਾਂ ਨਾਲ, ਅੱਖਾਂ ਮੀਚੇ ਨਾਲ ਕੁਛ ਨਹੀਂ ਹੋਣਾ। ਬਿੱਲੀ ਆ ਜਿਹੜੀ ਖਾ ਲੇਗੀ ਭਾਈ, ਤਿਆਰ ਹੈ ਉਹ, ਬਿੱਲੀ ਖਾ ਜੂਗੀ। ਇਹ ਤੋਂ ਪਹਿਲਾਂ ਅੱਖਾਂ ਖੋਲ੍ਹ ਲਓ, ਜੇ ਸਮਝੋਗੇ ਤੇ ਬਚ ਜਾਓਗੇ। ਵੱਧ ਤੋਂ ਵੱਧ ਦੀਪ ਸਿੱਧੂ ਜਿਹੜੇ ਟਾਈਮ ਤੇ ਗੱਲ ਕਰਦਾ ਸੀ ਨਾ, ਘਰ ਘਰ ਜਾ ਕੇ ਵੀ ਦੱਸਿਆ ਜਾ ਸਕਦਾ, ਕਿਉਂਕਿ ਉਹ ਐਡਵਾਂਸ ਬੰਦਾ ਸੀ, ਠੀਕ ਹੈ, ਤੇ ਐਡਵਾਂਸ ਦੇ ਨਾਲ ਨਾਲ ਉਹ ਦੇਸ਼ ਪ੍ਰੇਮੀ ਬੰਦਾ ਸੀ, ਠੀਕ ਹੈ। ਭਗਤ ਸਿੰਘ ਵੀ ਅੱਜ ਦੇ ਟਾਈਮ ਦੇ ਵਿੱਚ ਕਾਗਜ਼ਾਂ ਦੇ ਵਿੱਚ ਅੱਤਵਾਦੀ ਆ। ਜਦੋਂ ਆਪਣੀ ਪੀੜ੍ਹੀ ਖਤਮ ਹੋ ਗਈ, ਨਵੀਂ ਪੀੜ੍ਹੀ ਚੱਲੀ ਨਾ, ਤੇ ਸਾਰਿਆਂ ਨੇ ਭਗਤ ਸਿੰਘ ਨੂੰ ਅੱਤਵਾਦੀ ਕਹਿਣਾ। ਕਾਗਜ਼ਾਂ 'ਚ ਹਜੇ ਵੀ ਅੱਤਵਾਦੀ। ਜਿਹੜਾ ਵੀ ਬੰਦਾ, ਅਸੀਂ ਹੋ ਨਹੀਂ ਸਕਦਾ ਵੀ ਅਸੀਂ ਪਰਮਾਨੈਂਟ ਫਿਕਸ ਹੀ ਆ ਵੀ ਘਰ ਪਹੁੰਚਾਂਗੇ ਪਹੁੰਚਾਂਗੇ, ਕੋਈ ਗਰੰਟੀ ਨਹੀਂ ਸਾਡੀ, ਠੀਕ ਹੈ। ਇਹ ਵੀਡੀਓ ਵੀ ਤੁਹਾਨੂੰ ਜ਼ਿਆਦਾ ਟਾਈਮ ਨਹੀਂ ਮਿਲਣੀਆਂ, ਤਾਂ ਕਰਕੇ ਜਿਹੜੇ ਡਾਕਟਰ ਵੀਡੀਓ ਪਾਉਂਦੇ ਪਏ ਆ, ਉਹ ਵੀ ਕਟਿੰਦੀਆਂ ਪਈਆਂ, ਪਰ ਫਿਰ ਵੀ ਉਹ ਪਾਉਂਦੇ ਪਏ ਆ। ਵੇਖੋ ਸਹੀ ਉਹਨਾਂ ਵੈਕਸੀਨਾਂ ਦੇ ਵਿੱਚ ਕੀ ਹੈ ਜਿਹੜੀਆਂ ਤੁਹਾਡੇ ਦੇਸ਼ 'ਚ ਪਹੁੰਚ ਚੁੱਕੀਆਂ, ਠੀਕ ਹੈ। ਅਸੀਂ ਘਰੇ ਪਹੁੰਚਾਂਗੇ, ਨਹੀਂ ਪਹੁੰਚਾਂਗੇ, ਇਹਦੀ ਵੀ ਗਰੰਟੀ ਨਹੀਂ, ਠੀਕ ਹੈ। ਟਾਈਮ ਤੇ ਇਹ ਵੀਡੀਓ ਨੂੰ ਗਾਂਹ ਤੋਂ ਗਾਂਹ ਪਹੁੰਚਾਓ, ਸਾਰਾ ਪੰਜਾਬ ਇਕਮੁੱਠ ਹੋ ਜਾਓ, ਕਿਉਂਕਿ ਹੁਣ ਸਾਡੇ ਕੋਲੇ ਫਾਸਟ ਸਾਧਨ ਇਹੀ ਹੈ। ਦੀਪ ਸਿੱਧੂ ਜਿਹੜੇ ਟਾਈਮ ਤੇ ਗੱਲ ਕਰਦਾ ਸੀ, ਘਰ ਘਰ ਜਾ ਕੇ ਦੱਸ ਸਕਦੇ ਸੀ। ਹੁਣ ਸਾਡੇ ਕੋਲੇ ਫਾਸਟ ਸਾਧਨ ਇਹੀ ਹੈ ਤੇ ਇਹ ਵੀ ਕਿਸੇ ਟਾਈਮ ਵੀ ਬੰਦ ਹੋ ਸਕਦਾ। ਤੁਹਾਡੇ ਵਿੱਚ ਕਿਸੇ ਟਾਈਮ ਵੀ ਐਮਰਜੈਂਸੀ ਲੱਗ ਸਕਦੀ ਜੰਗ ਦੁਆਰਾ। ਤੁਹਾਨੂੰ ਕਿਹਾ ਜਾਊਗਾ ਪਾਕਿਸਤਾਨ ਨੇ ਆਹ ਕਰਤਾ, ਇੰਡੀਆ ਨੇ ਆਹ ਕਰਨਾ, ਪਾਕਿਸਤਾਨ ਨੇ ਆਹ ਕਰਤਾ, ਤੇ ਪੋਕ ਦੇ ਵਿੱਚ ਜਿਹੜੀ ਐਮਰਜੈਂਸੀ ਲੱਗ ਗਈ, ਹੁਣ ਤੁਹਾਡੇ ਦੇਸ਼ 'ਚ ਲੱਗਣੀ ਹੈ। ਉਹ ਲੱਗਣੀ ਕਾਹਦੇ ਲਈ? ਤੁਹਾਨੂੰ ਖੁੱਡਿਆਂ 'ਚ ਤਾੜਨ ਵਾਸਤੇ, ਤੁਹਾਨੂੰ ਵੈਕਸੀਨਾਂ ਲਾਉਣ ਵਾਸਤੇ। ਉਹ ਵੈਕਸੀਨਾਂ ਦੀਆਂ ਕੰਡੀਸ਼ਨਾਂ ਕੀ, ਤੁਹਾਨੂੰ ਉਹ ਵੀ ਦੱਸਾਂਗੇ, ਉਹਦੇ ਨੁਕਸਾਨ ਕੀ ਉਹ ਵੀ ਦੱਸਾਂਗੇ। ਪਰ ਜਿਹੜਾ ਵੀ ਬੰਦਾ ਵੇਂਹਦਾ ਪਿਆ, ਇੱਕ ਬੰਦੇ ਨੂੰ ਸ਼ੇਅਰ ਕਰੋ ਤੇ ਹਰ ਬੰਦਾ ਇੱਕ ਬੰਦੇ।